ਪਿਛਲੇ ਨਾ ਕੁਝ ਦਿਨਾਂ ਤੋਂ ਆਪਾਂ ਆਹ ਜਿਹੜੀ ਵੀਡੀਓ ਸਾਰਿਆਂ ਨੇ ਦੇਖੀ ਏ ਤੇ ਜਿੰਨੇ ਜਿੰਨੇ ਵੀ ਇਹ ਵੀਡੀਓ ਦੇਖੀ ਏ, ਹਰ ਇੱਕ ਬੰਦਾ ਇਮੋਸ਼ਨਲ ਜ਼ਰੂਰ ਹੋਇਆ ਇੱਕ ਵਾਰੀ ਵੀਡੀਓ ਦੇਖ ਕੇ, ਕਿਉਂਕਿ ਇੱਕ ਛੋਟੇ ਮਾਸੂਮ ਬੱਚੇ ਦੀ ਜ਼ਿੰਦਗੀ ਦਾ ਸਵਾਲ ਸੀ। ਤੇ ਜਦੋਂ ਆਪਾਂ ਵੀਡੀਓ ਦੇਖੀ ਤੇ ਕਈ ਤਰ੍ਹਾਂ ਦੇ ਮੰਨ ਲਓ ਆਪੋ ਆਪਣੇ ਖਿਆਲ ਆਏ ਮਨ 'ਚ, ਤੇ ਇਹਦੇ ਤੇ ਬਹੁਤ ਲੋਕਾਂ ਨੇ ਵੀਡੀਓ ਬਣਾਈ ਹੈ ਤੇ ਬਹੁਤ ਲੋਕਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੀ ਮੰਨ ਲਓ ਗੱਲਾਂ ਕੀਤੀਆਂ ਨੇ। ਆਪੋ ਆਪਣੀ ਸਮਝ ਮੁਤਾਬਕ ਹਰ ਇੱਕ ਨੇ, ਕਿਸੇ ਨੇ ਕੁੜੀ ਦਾ ਕਸੂਰ ਕੱਢਿਆ, ਕਿਸੇ ਨੇ ਮੁੰਡੇ ਦਾ ਕੱਢਿਆ, ਕਿਸੇ ਦਾ ਵੀ ਕਸੂਰ ਹੋਵੇ। ਮੈਂ ਤੁਹਾਨੂੰ ਸਾਰਿਆਂ ਨੂੰ ਪੰਜਾਬੀਓ ਇੱਕ ਬੇਨਤੀ ਕਰੂੰਗਾ, ਆਪਾਂ ਆਪਣੇ ਰਿਸ਼ਤਿਆਂ ਨੂੰ ਮੰਨ ਲਓ ਤੁਸੀਂ ਤਾਂ ਆਪਣੀ ਜ਼ਿੰਦਗੀ ਦੇ ਫੈਸਲੇ ਲੈ ਲੈਂਦੇ ਜੇ, ਆਪਣੇ ਰਿਸ਼ਤੇ ਨੂੰ ਮੰਨ ਲਓ ਮਿੰਟ 'ਚ ਖਤਮ ਕਰ ਦਿੰਦੇ ਜੇ। ਛੋਟੀ ਜਿਹੀ ਗਲਤੀ ਹੁੰਦੀ ਏ, ਛੋਟਾ ਜਿਹਾ ਆਪਣਾ ਇੱਕ ਦੂਜੇ ਨਾਲ ਗੁੱਸਾ ਹੁੰਦਾ ਤੇ ਆਪਾਂ ਬਹੁਤ ਵੱਡਾ ਫੈਸਲਾ ਲੈ ਕੇ ਇੱਕ ਦੂਜੇ ਤੋਂ ਪਾਸਾ ਕਰ ਲੈਂਦੇ ਹਾਂ। ਪਰ ਤੁਸੀਂ ਇਹ ਨਹੀਂ ਸੋਚਦੇ ਜਿਹੜਾ ਤੁਹਾਡਾ ਬੱਚਾ ਵਾ ਜਾਂ ਤੁਹਾਡੇ ਬੱਚੇ ਨੇ, ਉਹਨਾਂ ਦਾ ਭਵਿੱਖ ਕਿੱਥੇ ਪਹੁੰਚ ਜਾਂਦਾ ਵਾ। ਉਹਨਾਂ ਦੀ ਜ਼ਿੰਦਗੀ ਤੁਹਾਡੇ ਇੱਕ ਫੈਸਲੇ ਲੈਣ ਨਾਲ ਸਾਰੀ ਜ਼ਿੰਦਗੀ ਉਹਨਾਂ ਦੀ ਜਿਹੜੀ ਏ ਖਰਾਬ ਹੋ ਜਾਂਦੀ ਏ। ਬੇਨਤੀ ਏ, ਥੋੜ੍ਹਾ ਜਿਹਾ ਆਪਾਂ ਆਪਣੇ ਗੁੱਸੇ ਨੂੰ, ਆਪਣੇ ਮੰਨ ਲਓ ਗੁੱਸੇ ਨੂੰ ਕੰਟਰੋਲ ਦੇ ਵਿੱਚ ਕਰੀਏ। ਨਿੱਕੀ ਮੋਟੀ ਨੋਕ ਝੋਕ, ਨਿੱਕੀ ਮੋਟੀ ਚੌਂਕੇ ਦੀ ਲੜਾਈ ਹੋਵੇ, ਚਾਹੇ ਮੀਆਂ ਬੀਬੀ ਦੀ ਇੱਕ ਦੂਜੇ ਨਾਲ ਲੜਾਈ ਹੋਵੇ, ਨੋਕ ਝੋਕ ਹੋਵੇ, ਉਹਨੂੰ ਆਪਾਂ ਥੋੜ੍ਹਾ ਜਿਹਾ ਸਹਿਣਾ ਸਿੱਖ ਜਾਈਏ। ਉਹਨੂੰ ਥੋੜ੍ਹਾ ਜਿਹਾ ਜੇ ਕੋਈ ਨਿੱਕੀ ਮੋਟੀ ਗੱਲ ਹੈ ਨਾ, ਉਹਨੂੰ ਦੋ ਮਿੰਟ ਲਈ ਜੇ ਇਗਨੋਰ ਵੀ ਕਰ ਦਈਏ ਨਾ, ਤੇ ਆਪਣੀ ਜਿਹੜੀ ਇਹ ਲੜਾਈ ਹੈ ਜਿਹੜੀ ਇਹ ਸਾਰੀ ਖਤਮ ਹੋ ਸਕਦੀ। ਤੁਸੀਂ ਤਾਂ ਇੱਕ ਦੂਜੇ ਤੋਂ ਵੱਖ ਹੋ ਗਏ ਤੇ ਚਲੋ ਤੁਸੀਂ ਮੰਨ ਲਓ ਆਪੋ ਆਪਣੇ ਘਰੇ ਰਹਿ ਲਓਗੇ, ਕੁੜੀ ਮਾਂ ਪਿਓ ਦੇ ਘਰੇ ਰਹਿ ਲੂਗੀ ਤੇ ਮੁੰਡਾ ਆਪਣੇ ਘਰੇ ਰਹਿ ਲੂਗਾ। ਰਹਿਣਾ ਤਾਂ ਉਹਨਾਂ ਲਈ ਵੀ ਬਹੁਤ ਔਖਾ ਹੈ, ਚਾਹੇ ਜਿਵੇਂ ਮਰਜ਼ੀ ਕੋਈ ਕਵੇ ਨਾ ਕਵੇ, ਉਹਨਾਂ ਦੀ ਵੀ ਜ਼ਿੰਦਗੀ ਉਹਨਾਂ ਦੀ ਵੀ ਬਿਲਕੁਲ ਨਰਕ ਏ। ਠੀਕ ਹੈ, ਆਪਣਾ ਪਰਿਵਾਰ ਆਪਣਾ ਹੀ ਹੁੰਦਾ ਵਾ। ਤੇ ਬਾਕੀ ਚਲੋ ਤੁਹਾਡਾ ਤਾਂ ਫਿਰ ਵੀ ਗਾਂਹ ਕੋਈ ਤੁਸੀਂ ਜਿਵੇਂ ਵੀ ਲੱਗਾ ਸੋ ਤਾਂ ਲਾ ਲਓਗੇ, ਆਪਣਾ ਹੋਰ ਘਰ ਬਣਾ ਲਓਗੇ ਵੱਧ ਤੋਂ ਵੱਧ। ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਜਿਹੜੇ ਬੱਚੇ ਨੂੰ ਤੁਸੀਂ ਜਨਮ ਦਿੱਤਾ ਨਾ, ਜਿਹੜੇ ਬੱਚੇ ਨੂੰ ਲਾਡਾਂ ਪਿਆਰਾਂ ਨਾਲ ਪਾਲਿਆ, ਉਹ ਬੱਚੇ ਦੀ ਸਾਰੀ ਜ਼ਿੰਦਗੀ ਨਰਕ ਬਣ ਜੂਗੀ। ਠੀਕ ਹੈ, ਉਹ ਉਸ ਮਾਸੂਮ ਦਾ ਜ਼ਰੂਰ ਸੋਚਿਆ ਕਰੋ, ਐਡੀ ਜਲਦੀ ਫੈਸਲੇ ਨਾ ਲਿਆ ਕਰੋ। ਨਿੱਕੀ ਮੋਟੀ ਗੱਲ ਪਿੱਛੇ, ਲੜਾਈਆਂ ਝਗੜਿਆਂ ਪਿੱਛੇ, ਨੋਕ ਝੋਕ ਪਿੱਛੇ ਕਿਸੇ ਦੀ ਜ਼ਿੰਦਗੀ ਬਰਬਾਦ ਨਾ ਕਰ ਦਿਆ ਕਰੋ, ਥੋੜ੍ਹਾ ਜਿਹਾ ਹੌਸਲਾ ਕਰ ਲਿਆ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਸਾਰਿਆਂ ਅੱਗੇ ਬੇਨਤੀ ਏ, ਥੋੜ੍ਹਾ ਜਿਹਾ ਹੌਸਲੇ ਨਾਲ, ਥੋੜ੍ਹਾ ਜਿਹਾ ਧੀਰਜ ਨਾਲ ਜਿਹੜਾ ਆਪਣਾ ਰਿਸ਼ਤਾ ਹੈ ਉਹਨੂੰ ਦੇਖਿਆ ਕਰੋ, ਉਹਨੂੰ ਚਲਾਇਆ ਕਰੋ।
ਆਪਣੇ ਬੱਚਿਆਂ ਲਈ ਕੁਝ ਵੀ ਬੰਦੇ ਨੂੰ ਕਰਨਾ ਪਵੇ ਨਾ, ਬੰਦਾ ਹਰ ਇੱਕ ਕੁਝ ਵੀ ਕਰ ਸਕਦਾ। ਤੇ ਜੇ ਆਪਣੇ ਬੱਚੇ ਲਈ ਤੁਸੀਂ ਕੁਝ ਵੀ ਨਿੱਕੀ ਮੋਟੀ ਲੜਾਈ ਝਗੜਾ ਵੀ ਜੇ ਬੰਦੇ ਨੂੰ ਸਹਿਣਾ ਪਵੇ ਨਾ, ਤੇ ਜ਼ਰੂਰ ਸਹਿ ਲਿਆ ਕਰੋ। ਸੋਚੋ, ਮਾੜਾ ਮੋਟਾ ਜ਼ਰੂਰ ਸੋਚੋ। ਇਹ ਇਹੋ ਜਿਹੀਆਂ ਜਦੋਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ, ਬਹੁਤ ਲੋਕਾਂ ਦਾ ਦਿਲ ਦੁਖੀ ਹੁੰਦਾ। ਮਾਸੂਮ ਬੱਚਿਆਂ ਨੂੰ ਦੇਖ ਕੇ ਨਾ ਲੋਕਾਂ ਦਾ ਬਹੁਤ ਦਿਲ ਦੁਖੀ ਹੁੰਦਾ। ਬੇਨਤੀ ਇਹ ਜ਼ਰੂਰ ਮੰਨਿਓ, ਥੋੜ੍ਹਾ ਜਿਹਾ ਧੀਰਜ ਨਾਲ ਫੈਸਲਾ ਲਿਆ ਕਰੋ, ਜਲਦੀ ਨਾ ਕਰਿਆ ਕਰੋ। ਇਹ ਵੀਡੀਓ ਨੂੰ ਮੇਰੇ ਭਰਾ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਮੋਬਾਈਲ ਤੱਕ ਜ਼ਰੂਰ ਪਹੁੰਚਾਇਓ। ਆਉਣ ਵਾਲੇ ਸਮੇਂ 'ਚ ਆਪਾਂ ਨੂੰ ਐਵੇਂ ਦੀ ਕਿਸੇ ਦੀ ਵੀਡੀਓ ਦੇਖਣ ਨੂੰ ਨਾ ਮਿਲੇ।